ਸ਼੍ਰੋਮਣੀ ਅਕਾਲੀ ਦਲ ਨੂੰ ਟੋਟਲ ਦੇਖ ਲਿਓ, ਇਹਦਾ ਜਿੰਨਾ ਕੁਝ ਵੀ ਘਟਨਾਕ੍ਰਮ ਵਾਪਰ ਰਿਹਾ, ਇਹ ਸਾਡੇ ਅੰਦੋਲਨ ਨੇ ਜੋ ਸਪੇਸ ਪੜੀ ਉਹਦੇ ਵਿੱਚ ਵਾਪਰ ਰਿਹਾ। ਔਰ ਜਿਹੜੀ ਚੀਜ਼ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਵੀ ਅਕਾਲੀ ਦਲ ਲੈ ਕੇ ਆਇਆ, ਉਹਦੀ ਟਾਈਮਿੰਗ ਦੇਖੋ ਕਿਹੜੀ ਆ। ਠੀਕ ਹੈ ਜੀ, ਇਹ ਚੀਜ਼ਾਂ ਤੇ ਉਹ ਕਹਿੰਦੇ ਬੜੇ ਲੰਬੇ ਸਮਾਂ ਦੀਆਂ, ਸਾਨੂੰ ਨਹੀਂ ਪਤਾ ਨਹੀਂ ਕਿਸੇ ਹੱਕ ਦੇ ਨੇ ਕਿਸੇ ਦੇ ਵਿਰੋਧ ਦੇ ਨੇ ਵੀ ਕੀ ਸੱਚ ਆ ਕੀ ਝੂਠ ਆ। ਚਲੋ ਇਹ ਜਾਂਚ ਦਾ ਵਿਸ਼ਾ ਵਾ। ਪਰ ਸਿੰਘ ਸਾਹਿਬ ਦਾ ਕਸੂਰ ਹੈਗਾ ਵਾ। ਕੀ ਕਸੂਰ ਹੈ ਮੈਂ ਦੱਸਦਾ। ਸਿੰਘ ਸਾਹਿਬ ਦਾ ਕਸੂਰ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨੇ ਅਕਾਲੀ ਦਲ ਦੀ ਲਾਈਨ ਤੋਂ ਉਲਟ ਬਿਆਨਬਾਜ਼ੀ ਕੀਤੀ। ਕਸ਼ਮੀਰ ਤੇ ਅਕਾਲੀ ਦਲ ਬੋਲਣਾ ਨਹੀਂ ਸੀ ਚਾਹੁੰਦਾ ਜਦੋਂ ਧਾਰਾ ਤੋੜੀ ਆ ਤਿੰਨ ਸੌ ਸੱਤਰ, ਪਰ ਜਥੇਦਾਰ ਦਾ ਬਿਆਨ ਆ ਗਿਆ। ਇਹੀ ਹੈ, ਉਹ ਵੀ ਦਿੱਲੀ ਦੇ ਖਿਲਾਫ ਆ ਔਰ ਉਹ ਵੀ ਸੁਖਬੀਰ ਸਿੰਘ ਬਾਦਲ ਦੀ ਲਾਈਨ ਦੇ ਉਲਟ ਜਾ ਕੇ ਜਥੇਦਾਰ ਜਦੋਂ ਬੋਲੇ ਆ, ਫਿਰ ਸਜ਼ਾ ਤਾਂ ਮਿਲਣੀ ਸੀ। ਆ ਆਹ ਗੁਨਾਹ ਕੀਤਾ ਜਥੇਦਾਰ ਹੁਣਾਂ। ਦੂਜਾ ਗੁਨਾਹ ਜਥੇਦਾਰ ਹਰਪ੍ਰੀਤ ਸਿੰਘ ਨੇ ਇਹ ਵਾਰੀ ਕੀਤਾ ਵੀ ਜਦੋਂ ਹਰਿਆਣੇ 'ਚ ਭਲਵਾਨਾਂ ਦਾ ਅੰਦੋਲਨ ਚੱਲਿਆ, ਅਕਾਲੀ ਦਲ ਨਹੀਂ ਸੀ ਕੂਣਾ ਚਾਹੁੰਦਾ, ਅਕਾਲੀ ਦਲ ਬਾਦਲ, ਜਥੇਦਾਰ ਨੇ ਉਲਟ ਜਾ ਕੇ ਬਿਆਨ ਦਿੱਤਾ, ਆਪ ਦੀ ਆਜ਼ਾਦੀ ਨਾਲ ਬਿਆਨ ਦਿੱਤਾ ਜਿਵੇਂ ਇੱਕ ਜਥੇਦਾਰ ਨੂੰ ਦੇਣਾ ਚਾਹੀਦਾ ਸੀ। ਇਹਦੀ ਵੀ ਸਜ਼ਾ ਮਿਲੂਗੀ ਜਥੇਦਾਰ ਜੀ ਤੁਹਾਨੂੰ। ਤੁਸੀਂ ਦਿੱਲੀ ਦੇ ਖਿਲਾਫ ਬੋਲਦੇ ਜੀ, ਤੁਸੀਂ ਅਕਾਲੀ ਦਲ ਨੂੰ ਪੁੱਛ ਕੇ ਬੋਲੋ ਵੀ ਕਿਹੜੀ ਗੱਲ ਮੈਂ ਬੋਲਣੀ ਆ ਤੇ ਕਿਹੜੀ ਗੱਲ ਨਹੀਂ ਬੋਲਣੀ। ਤੀਜੀ ਗੱਲ ਹੈ, ਤੁਸੀਂ ਖਨੌਰੀ ਬਾਰਡਰ ਤੇ ਆ ਗਏ ਡੱਲੇਵਾਲ ਸਾਹਿਬ ਦੇ ਸਮਰਥਨ ਤੇ। ਇਹ ਭਲਾ ਮੋਦੀ ਜੀ ਨੂੰ ਚੰਗਾ ਲੱਗਦਾ ਵਾ? ਠੀਕ ਹੈ, ਨਹੀਂ ਚੰਗਾ ਲੱਗਦਾ। ਤੁਹਾਡੀ ਬਹੁਤ ਸਾਰੀ ਬਿਆਨਬਾਜ਼ੀ ਦਿੱਲੀ ਦੇ ਹਾਕਮਾਂ ਨੂੰ ਨਹੀਂ ਪਾਉਂਦੀ ਹੋਗੀ ਤੇ ਸਾਡੇ ਤਖਤਾਂ ਦੇ ਫੈਸਲੇ ਦਿੱਲੀ ਦੇ ਹਾਕਮ ਕਰਦੇ ਆ। ਠੀਕ ਆ, ਇਹ ਤੈਅ ਆ ਪੰਜਾਬੀ ਹੁਣ ਵੀ ਸਿੰਘ ਸਾਹਿਬ ਨਹੀਂ ਰਹਿਣੇ। ਮੈਨੂੰ ਨਹੀਂ ਪਤਾ ਜਾਂਚ ਸੱਚੀ ਆ ਝੂਠੀ ਆ, ਕੀ ਇਲਜ਼ਾਮ ਆ, ਸੋਚ ਪੈਣਾ ਨਹੀਂ ਚਾਹੁੰਦੇ। ਠੀਕ ਹੈ, ਸਾਨੂੰ ਪਤਾ ਕੁਛ ਨਹੀਂ ਹੈਗਾ, ਅਸੀਂ ਉਹਦਾ ਦਾਅਵਾ ਕਰੀਏ ਕੌਣ ਸੱਚਾ ਕੌਣ ਝੂਠਾ। ਠੀਕ ਹੈ ਜੀ, ਪਰ ਜਥੇਦਾਰ ਸਾਹਿਬ ਹੋਣਾ ਦੀ ਛੁੱਟੀ ਹੋ ਰਹੀ ਆ, ਜੋ ਨਾਗਪੁਰੋਂ ਕਹਿਣਗੇ ਉਹੀ ਜਥੇਦਾਰ ਗਾਂਹ ਹੋਣ ਲੱਗੂਗਾ। ਮਾੜਾ ਮੋਟਾ ਤੁਹਾਡੇ ਹੱਕ 'ਚ ਜੇ ਅਕਾਲ ਤਖਤ ਸਾਹਿਬ ਦਾ ਕੋਈ ਜਥੇਦਾਰ ਬੋਲਦਾ ਸੀ ਆਮ ਲੋਕਾਂ ਦੇ, ਉਹ ਉਹਦੀ ਜ਼ਬਾਨ ਬੰਦੀ ਹੋਊਗੀ। ਇੱਕ ਤਾਂ ਇਹ ਵੀ ਇਹਨਾਂ ਦਿਨਾਂ 'ਚ, ਕਿਉਂਕਿ ਇਸ ਵੇਲੇ ਅੰਦੋਲਨ ਪਿਕਅਪ ਤੇ ਆ, ਪਿਕਅਪ ਤੇ ਕਿਵੇਂ, ਇਸ ਵੇਲੇ ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਪੋਜੀਸ਼ਨ ਤੇ ਆ। ਔਰ ਇਹਦੇ ਵਿੱਚ ਡਰਾਮਾ ਵੇਖੋ, ਹਾਂ ਖੁਸ਼ ਕਰਦੇ ਆ ਸੱਤਾ ਨੂੰ ਵੀ ਖੁਸ਼ ਕਿਵੇਂ ਕਰੀਏ ਸੱਤਾ ਨੂੰ। ਅਗਲੇ ਬੰਨੇ ਆਮ ਆਦਮੀ ਆ ਜਾਓ ਬਈ। ਇਹਨਾਂ ਜਿੱਦਣ ਰੇਲ ਰੋਕੋ ਸੀ, ਸਾਡੇ ਪੈਰਲਲ ਮੁੱਖ ਮੰਤਰੀ ਨੇ ਚੋਣ ਕੈਂਪੇਨ ਕੀਤੀ। ਚਲੋ ਉਹਨਾਂ ਨੂੰ ਹੱਕ ਆ ਮੁੱਖ ਮੰਤਰੀ ਸਾਹਿਬ ਨੂੰ ਕਦੋਂ ਚੋਣ ਕੈਂਪੇਨ 'ਚ ਜਾਣਾ ਕਦੋਂ ਨਹੀਂ ਜਾਣਾ, ਅਸੀਂ ਉੱਤੇ ਕੋਈ ਨਹੀਂ ਹੈਗਾ, ਉਹਨਾਂ ਨੇ ਆਪਣਾ ਪ੍ਰੋਗਰਾਮ ਬਣਾਉਣਾ ਹੁੰਦਾ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਟਕਰਾਵਾਂ ਕਿਉਂ? ਤੁਸੀਂ ਕਹਿੰਦੇ ਸੀ ਕਿਸਾਨਾਂ ਦੇ ਹੱਕ 'ਚ ਆ, ਉਦਣ ਹੀ ਸਪੇਸ ਕਿਉਂ ਖੋਹਣ ਖੋਹਣ ਦਾ ਯਤਨ ਕੀਤਾ ਵੀ ਸਾਡਾ ਮੁੱਦਾ ਨਾ ਉੱਭਰੇ। ਪੰਜਾਬ ਵਾਲਿਓ, ਇਹਨੇ ਆੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ, ਸਾਰੀਆਂ ਹੱਦਾਂ ਟੱਪ ਰਿਹਾ, ਕਿਸੇ ਦੇ ਅਗਾੜੀ ਅੜਿਆ ਨਹੀਂ ਜਾ ਰਿਹਾ ਇਹਦੇ ਕੋ। ਅਰੇ ਇੱਕ ਐਫ ਆਈ ਆਰ ਇੱਕ ਡੇਰੇਦਾਰ ਦੇ ਖਿਲਾਫ ਇਹ ਪਹਿਲੋਂ ਤੈਅ ਹੋ ਗਈ ਸੀ। ਅਸੀਂ ਨਹੀਂ ਕਹਿੰਦੇ ਕੀ ਸੱਚ ਆ ਕੀ ਝੂਠ ਆ। ਉਹਦੀ ਟਾਈਮਿੰਗ ਵੀ ਹੈ aam admi party ਨੇ ਦਿੱਲੀ ਅੰਦੋਲਨ ਦੋ ਦੇ ਜਦੋਂ ਪਿਕਅਪ ਤੇ ਗਿਆ ਉਹਦੇ ਵਿੱਚ ਲੈ ਕੇ ਗਈ। ਪਰ ਇੰਨੀਆਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਦਿੱਲੀ ਅੰਦੋਲਨ ਦੋ ਦੀ ਨਾ ਤਾਂ ਸਪੇਸ ਘਟ ਰਹੀ ਆ, ਨਾ ਲੋਕਾਂ ਦਾ ਸਮਰਥਨ ਘਟ ਰਿਹਾ। ਇਸ ਕਰਕੇ ਕੱਲ ਖਾਪ ਪੰਚਾਇਤਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਕੇ ਸਮਰਥਨ ਦਿੱਤਾ ਦਿੱਲੀ ਅੰਦੋਲਨ ਦੋ ਨੂੰ, ਔਰ ਉਨੱਤੀ ਨੂੰ ਹਰਿਆਣੇ ਦੇ ਵਿੱਚ ਵੱਡੀ ਰੈਲੀ ਕਰਨ ਦਾ ਫੈਸਲਾ ਕੀਤਾ ਆਪਣੇ ਹੱਕ ਦੇ ਵਿੱਚ। ਸਮਰਥਨ ਸਾਡਾ ਵੱਧ ਰਿਹਾ ਹੈਗਾ ਦੇਸ਼ਾਂ ਵਿਦੇਸ਼ਾਂ ਵਿੱਚ। ਇਸ ਕਰਕੇ ਇਹ ਗੱਲਾਂ ਨੂੰ ਸਮਝਿਓ ਵੀ ਕੀ ਇਹ ਘਟਨਾਕ੍ਰਮ ਕੀ ਹੋ ਰਿਹਾ। ਏਜੰਸੀਆਂ ਕੇਂਦਰ ਦੀਆਂ, ਪੰਜਾਬ ਦੀਆਂ, ਕਿਤੇ ਵੀ ਧਮਾਕਾ ਆ ਸਕਦਾ ਜੇ, ਸਾਰੇ ਚੈਨਲ ਉਧਰ। ਇਹ ਹੋਣਾ ਜੇ ਹੁਣ ਕਰਾਉਣਾ ਹੀ ਆ, ਕਿਉਂ ਕੀ ਕਰਨ ਨੂੰ ਬੈਠੇ ਆ ਇਹ ਸਾਰੇ? ਸੱਤੀ ਕੱਪੜੀ ਅੱਗ ਨਹੀਂ ਲੱਗ ਜਾਂਦੀ ਵੀ ਅੰਦੋਲਨ ਸਿਰੇ ਤੇ ਤੁਰਿਆ ਜਾ ਰਿਹਾ, ਅੰਦੋਲਨ ਚੜਿਆ ਜਾ ਰਿਹਾ, ਇਹ ਜ਼ੋਰ ਲੱਗ ਰਿਹਾ। ਇਹ ਤੋਂ ਕਹਾਂ ਭਰਾਓ, ਜੇ ਕੱਲ ਦੀ ਗੱਲ ਆ, ਡੱਲੇਵਾਲ ਸਾਹਿਬ ਜਦੋਂ ਇਸ਼ਨਾਨ ਕਰਨ ਗਏ ਆ, ਦਸ ਬਾਰਾਂ ਮਿੰਟ ਚੱਕਰ ਆ ਗਏ, ਉਲਟੀਆਂ ਆਈਆਂ, ਬੇਹੋਸ਼ ਰਹੇ। ਚਲੋ ਫਿਰ ਸੁਰਤ ਉਹਨਾਂ ਨੇ ਸੰਭਾਲੀ। ਉਹ ਕੱਲ ਹਾਈ ਕੋਰਟ, ਸੁਪਰੀਮ ਕੋਰਟ ਦੇ ਸਾਹਮਣੇ ਆਪਣਾ ਬਿਆਨ ਦੇਣਾ ਚਾਹੁੰਦੇ ਸੀ। ਇਹ ਸਰਕਾਰਾਂ ਦੀ ਅਣਗਹਿਲੀ ਆ, ਉਹਨਾਂ ਨੂੰ ਬਿਆਨ ਉਹਨਾਂ ਦਾ ਰਿਕਾਰਡ ਨਹੀਂ ਹੋਇਆ। ਕਹਿਣਾ ਕੀ ਚਾਹੁੰਦੇ ਸੀ? ਇੱਕ ਤਾਂ ਜਿਹੜੀ ਹੁਣ ਦੇਖੋ ਸਭ ਤੋਂ ਵੱਡੀ ਗੱਲ ਵੀ ਜਿਹੜੀ ਪਾਰਲੀਮੈਂਟ ਦੀ ਜੁਆਇੰਟ ਕਮੇਟੀ ਆ, ਇਹ ਸੱਤਾਧਾਰੀ ਭਾਜਪਾ ਦੇ ਪਾਰਲੀਮੈਂਟ ਵਾਲੇ ਵੀ ਹੈਗੇ ਆ, ਵਿਰੋਧੀ ਧਿਰਾਂ ਦੇ ਵੀ ਆ। ਇਹ ਖੇਤੀਬਾੜੀ ਖੇਤਰ ਦੀ ਜਿਹੜੀ ਸਥਾਈ ਕਮੇਟੀ ਆ, ਉਹ ਪਾਰਲੀਮੈਂਟ ਕਮੇਟੀ ਆ, ਜਿਸ 'ਚ ਚਰਨਜੀਤ ਸਿੰਘ ਜੀ ਚੰਨੀ ਉਹਦੇ ਚੇਅਰਪਰਸਨ ਨੇ। ਇਸ ਕਮੇਟੀ ਨੇ ਸਿਫਾਰਸ਼ ਕਰ ਦਿੱਤੀ ਹੈ, ਸਾਡੀ ਨਹੀਂ, ਸਾਡਾ ਮੰਗ ਪੱਤਰ ਨਹੀਂ ਹੈਗਾ। ਤੁਸੀਂ ਦੇਖੋ, ਉਹਨਾਂ ਨੇ ਕਿਹਾ ਵੀ ਤੇਈ ਫਸਲਾਂ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ। ਨਿਕਲ ਕੇ ਆਇਆ। ਉਹਨਾਂ ਨੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਰਾਸ਼ੀ ਛੇ ਹਜ਼ਾਰ ਸੀ ਉਹਨੂੰ ਬਾਰਾਂ ਹਜ਼ਾਰ ਕਰਨ ਦਾ ਫੈਸਲਾ ਕਿਹਾ। ਉਹਨਾਂ ਨੇ ਪ੍ਰਦੂਸ਼ਣ ਦੇ ਉੱਤੇ ਵੀ ਗੱਲ ਕਹੀ ਆ ਵੀ ਕਿਸਾਨਾਂ ਨੂੰ ਦੋਸ਼ੀ ਨਾ ਮੰਨੋ, ਕੁਝ ਗੱਲਾਂ ਕਹੀਆਂ। ਚਲੋ ਹੁਣ ਸਾਡੀ ਮੰਗ ਹੈ ਵੀ ਤੁਹਾਡੀ ਆਪ ਦੀ ਪਾਰਲੀਮੈਂਟ ਕਮੇਟੀ ਕਹਿ ਰਹੀ ਆ ਕਿ ਇਹ ਮੰਗ ਜਾਇਜ਼ ਆ, ਤੁਹਾਡਾ ਉਪ ਰਾਸ਼ਟਰਪਤੀ ਧਨਖੜ ਕਹਿੰਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ, ਸਾਡੀ ਛੱਡੋ ਆ ਉਹਨਾਂ ਦੀ ਮੰਨ ਲਓ ਬਾਈ। ਉਹਨਾਂ ਦੀ ਮੰਨ ਕੇ ਹੁਣ ਕਾਰਪੋਰੇਟ ਦਾ ਪੱਲਾ ਛੱਡ ਦਿਓ, ਹੁਣ ਅੰਬਾਨੀਆਂ ਤੇ ਅਡਾਨੀਆਂ ਦਾ ਪੱਲਾ ਛੱਡ ਦਿਓ। ਉਹ ਜਿਹੜਾ ਕਹਿੰਦੇ ਨਾ ਐਲਨ ਮਸਕ, ਉਹਦੀ ਤੇ ਅਡਾਨੀ ਦੀ ਟੱਕਰ ਲੱਗੀ ਹੋਈ ਆ ਵੀ ਜਿਹੜੀ ਦੇਸ਼ ਦੀ ਜਿਹੜੀ ਸਪੇਸ ਆ ਉੱਤੇ ਕਬਜ਼ਾ ਕਿਹਦਾ ਹੋਵੇ, ਉਹਦਾ ਰੌਲਾ ਸਾਰਾ। ਜਿਹੜਾ ਕੱਲ ਮਨੀਪੁਰ ਦੇ ਵਿੱਚ ਇੱਕ ਫੜਿਆ ਗਿਆ, ਐਲਨ ਮਸਕ ਦੀ ਕੰਪਨੀ ਦਾ ਜੰਤਰ ਫੜੇ ਗਿਆ, ਸਾਡੇ ਮੁਲਕ 'ਚ ਉਹਨੂੰ ਬੈਂਡ ਲੱਗਾ ਹੋਇਆ।
ਕਹਿੰਦੇ ਆ ਵੀ ਜਿਹੜੇ ਸੈਟਲਾਈਟ ਚੱਲ ਰਹੇ ਨੇ ਛੱਤੀ ਹਜ਼ਾਰ ਕਿਲੋਮੀਟਰ ਉੱਪਰ ਚੱਲ ਰਹੇ ਨੇ, ਜਿਹੜੀਆਂ ਭਾਰਤ ਦੀਆਂ ਕੰਪਨੀਆਂ ਜਾਂ ਜਿਹੜੀ ਅੰਬਾਨੀ ਅਡਾਨੀ ਦੇ, ਔਰ ਜਿਹੜਾ ਐਲਨ ਮਸਕ ਜਿਹੜਾ ਲੈ ਕੇ ਆ ਰਿਹਾ ਪ੍ਰੋਜੈਕਟ, ਉਹਦੇ ਉਹਦੇ ਜਿਹੜੇ ਪ੍ਰੋਜੈਕਟ ਹੈ ਇੱਕ ਸੌ ਸੱਠ ਕਿਲੋਮੀਟਰ ਤੇ ਹਜ਼ਾਰ ਕਿਲੋਮੀਟਰ ਨੇੜੇ ਸਭ ਤੋਂ ਤੇਜ਼ ਤਰੀਨ ਉਹਦਾ ਇੰਟਰਨੈਟ ਆ। ਦੇਖਿਆ ਹਿੰਡਨਬਰਗ ਦੀ ਰਿਪੋਰਟ ਵੀ ਆਈ, ਕੀ ਕੁਝ ਹੋਇਆ। ਇਹ ਸਰਮਾਏਦਾਰਾਂ ਦੀ ਟੱਕਰ ਆ ਵੀ ਭਾਰਤ ਦੇ ਆਰਥਿਕ ਸੋਮਿਆਂ ਤੇ ਕਬਜ਼ਾ ਕਿਵੇਂ ਲੈਣਾ ਵਾ। ਉਸ ਉਹ ਉਹ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਕੰਨ ਬਾਈ ਬੰਦ ਕੀਤੇ ਆ। ਉਹ ਕਹਿੰਦੇ ਨਾ ਸੁਣਨੀ ਨਹੀਂ, ਸਾਰਾ ਮੁਲਕ ਚਿੰਤਾ ਕਰੀ ਜਾਵੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੇ, ਸਾਰੀ ਦੁਨੀਆ ਰੌਲਾ ਪਾਈ ਜਾਵੇ, ਪਰ ਪ੍ਰਧਾਨ ਮੰਤਰੀ ਨਹੀਂ ਚਿੰਤਾ ਕਰਨੀ ਚਾਹੀਦੀ। ਅੱਜ ਕੁਝ ਅਖੀਰਲਾ ਸੈਸ਼ਨ ਹੋਊਗਾ ਮੈਨੂੰ ਲੱਗਦਾ ਪਾਰਲੀਮੈਂਟ ਦਾ, ਔਰ ਉਹਦੇ ਵਿੱਚ ਮੁੱਦਾ ਪਲਟਾਉਣ ਦਾ ਯਤਨ ਕਰਨਗੇ ਵੀ ਚੱਲ ਇੱਧਰ ਮੁਕਾਮ ਕੁਦੀ। ਇਸ ਕਰਕੇ ਭਰਾਓ ਬੇਨਤੀ ਆ ਦੋਵਾਂ ਫੋਰਮਾਂ ਵੱਲੋਂ ਵੀ ਜਿਹੜਾ ਪੰਜਾਬ ਬੰਦ ਤੀਹ ਦਾ ਵਾ ਉਹਨੂੰ ਕਾਮਯਾਬ ਕਰੋ, ਪੰਜਾਬ ਬੰਦ ਨੂੰ ਕਾਮਯਾਬ ਕਰੋ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਇਹ ਦਿੱਲੀ ਅੰਦੋਲਨ ਦੀਆਂ ਮੰਗਾਂ ਵਿੱਚ ਜਿੱਤ ਹੋਣੀ ਹੈ। ਜਿਵੇਂ ਤੁਸੀਂ ਰੇਲ ਰੋਕੋ ਅੰਦੋਲਨ ਨੂੰ ਇੰਨੇ ਵੱਡੇ ਪੱਧਰ ਤੇ ਕਾਮਯਾਬ ਕਰਤਾ, ਜਿਵੇਂ ਤੁਸੀਂ ਖਨੌਰੀ ਬਾਰਡਰ ਤੇ ਆ ਕੇ ਮੋਰਚੇ ਮੱਲ ਲਏ ਆ, ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ, ਉਵੇਂ ਤੀਹ ਤਰੀਕ ਦਾ ਪੰਜਾਬ ਬੰਦ ਕਾਮਯਾਬ ਕਰੋ। ਧੰਨਵਾਦ।